ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਵੱਡਾ ਘੱਲੂਘਾਰਾ, ਜਿਹੜਾ ਤੀਜਾ ਘੱਲੂਘਾਰਾ ਵਾਪਰਿਆ, ਅੱਜ ਛੇ ਜੂਨ ਦਾ ਦਿਹਾੜਾ ਹੈ। ਕੱਲ੍ਹ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਪੰਜ ਜੂਨ ਦਾ ਜਿਹੜੀਆਂ ਘਟਨਾਵਾਂ ਸੀ ਜੋ ਉਹਦੇ ਤੇ ਸੰਖੇਪ ਰੂਪ ਵਿੱਚ ਸੰਗਤਾਂ ਦੇ ਨਾਲ ਵਿਚਾਰ ਸਾਂਝੀ ਕੀਤੀ ਹੈ। ਸੋ ਪੰਜ ਦਾ ਸਾਰਾ ਦਿਨ ਜਿਹੜਾ ਹੈ ਬਹੁਤ ਤਾਬੜਤੋੜ ਜਿਹੜੇ ਹਮਲੇ ਜ਼ਾਲਮਾਂ ਵੱਲੋਂ ਕੀਤੇ ਗਏ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ। ਤੇ ਪੰਜ ਰਾਤ ਨੂੰ ਜਿਹੜਾ ਸੀ ਸਾਰੀ ਰਾਤ ਜਿਹੜੀ ਹੈ ਉਹ ਫੌਜੀ ਕਾਰਵਾਈ ਜਿਹੜੀ ਉਹ ਚੱਲਦੀ ਰਹੀ। ਕੁਲਦੀਪ ਬਰਾੜ ਦੇ ਕਿਤਾਬ ਵਿੱਚ ਜੋ ਲਿਖਤ ਹੈ ਉਹਦੇ ਮੁਤਾਬਕ ਜਿਹੜੀਆਂ ਗੱਲਾਂ ਘਟਨਾਵਾਂ ਉਹਨੇ ਲਿਖੀਆਂ ਕਿ ਸਾਨੂੰ ਬਹੁਤ ਜੱਦੋ-ਜਹਿਦ ਕਰਨਾ ਪਿਆ, ਕਿਉਂਕਿ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਸਿੰਘਾਂ ਦੇ ਮੋਰਚੇ ਇੰਨੇ ਜ਼ਿਆਦਾ ਪੱਕੇ ਹੋਣਗੇ, ਸਿੰਘਾਂ ਦੇ ਕੋਲ ਕਿੰਨੇ ਕੁ ਹਥਿਆਰ ਨੇ ਕੋਈ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ। ਪਰ ਜਿਹੜੀਆਂ ਪੈਰਾਮਿਲਟਰੀ ਫੋਰਸਸ ਤੇ ਬੀ ਐਮ ਪੀ ਗੱਡੀਆਂ, ਛੱਬੀ ਬਟਾਲੀਅਨ, ਪੰਜ ਕੁਮਾਊ, ਨਾਈਨ ਗੜ੍ਹਵਾਲੀ, ਇਹ ਸਾਰੀਆਂ ਜਿੰਨੀਆਂ ਵੀ ਰੈਜੀਮੈਂਟਾਂ ਸਨ ਸਾਰੀਆਂ ਦੀ ਅਲੱਗ-ਅਲੱਗ ਡਿਊਟੀ ਲਾ ਦਿੱਤੀ ਗਈ ਸੀ। ਛਾਉਣੀ ਤੋਂ ਇਹਨਾਂ ਨੇ ਸੱਤ ਵਜੇ ਚੱਲਣਾ ਸੀ ਤੇ ਸਾਢੇ ਕੁ ਸੱਤ ਵਜੇ ਜਿਹੜਾ ਹੈ ਉਹ ਕੋਤਵਾਲੀ ਪਹੁੰਚਣਾ ਸੀ। ਕੋਤਵਾਲੀ ਤੋਂ ਬਾਅਦ ਫਿਰ ਸਾਰਿਆਂ ਨੂੰ ਅਲੱਗ-ਅਲੱਗ ਇਹਨਾਂ ਨੂੰ ਟਾਰਗੇਟ ਦਿੱਤੇ ਗਏ ਸੀ। ਜਿਹੜੇ ਟੈਨ ਗਾਰਡ ਕਮਾਂਡੋ ਸੀ ਉਹਨਾਂ ਨੇ ਘੰਟਾ ਘਰ ਵਾਲੀ ਡਿਊਟੀ ਤੋਂ ਅੰਦਰ ਦਾਖਲ ਹੋਣਾ ਸੀ। ਜਿਹੜੀ ਛੱਬੀ ਬਟਾਲੀਅਨ ਆ ਉਹਨੇ ਲੰਗਰ ਹਾਲ ਵੱਲ ਜਿਹੜੀਆਂ ਸਰਾਵਾਂ ਵਾਲੀ ਡਿਊਟੀ ਹੈ ਉਹ ਉੱਥੋਂ ਦਾਖਲ ਹੋਣਾ ਸੀ। ਸੋ ਇਸ ਕਰਕੇ ਇਹ ਆਪਣੇ ਮਿੱਥੇ ਸਮੇਂ ਤੋਂ ਬਹੁਤ ਲੇਟ ਚੱਲ ਰਹੇ ਸਨ, ਕਿਉਂਕਿ ਜਦੋਜਹਿਦ ਬਹੁਤ ਕਰਨੀ ਪੈ ਰਹੀ ਸੀ। ਤੇ ਜਦੋਂ ਫਿਰ ਇਹ ਅੱਠ, ਸਾਢੇ ਅੱਠ, ਨੌ, ਦਸ ਵੱਜਦੇ ਨੇ, ਜਦੋਂ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸਿੰਘਾਂ ਦੇ ਮੋਰਚੇ ਜਿਹੜੇ ਪਰਿਕਰਮਾ ਵਿੱਚ ਕਮਰੇ ਸਨ, ਛਬੀਲਾਂ ਵਾਲੀਆਂ ਜਗ੍ਹਾ ਜਿਹੜੀਆਂ ਸੀ ਉੱਥੇ ਮੋਰਚੇ ਲੱਗੇ ਸੀ, ਉੱਥੋਂ ਗੋਲੀਬਾਰੀ ਹੁੰਦੀ ਤੇ ਉਹ ਪੈਰਾਮਿਲਟਰੀ ਫੋਰਸ ਦੇ ਜਵਾਨ ਜਾਂ ਟੈਨ ਗਾਰਡ ਜਿਹੜੇ ਬਟਾਲੀਅਨ ਦੇ ਜਵਾਨ ਸੀ ਉਹ ਪੌੜੀਆਂ ਤੋਂ ਉਤਰਦੇ ਨੇ ਘੰਟਾ ਘਰ ਵਾਲੀ ਡਿਊਟੀ ਤੋਂ, ਪਰ ਉਹ ਉਤਰਿਆ ਨਹੀਂ ਜਾ ਸਕਦਾ ਕਿਉਂਕਿ ਉੱਥੇ ਹੀ ਫਾਇਰਿੰਗ ਹੋ ਜਾਂਦੀ ਹੈ, ਸਿੰਘਾਂ ਨੇ ਜਵਾਬੀ ਹਮਲਾ ਕਰਦੇ ਨੇ, ਉੱਥੇ ਉਹਨਾਂ ਨੂੰ ਢੇਰ ਕਰ ਦਿੰਦੇ ਨੇ। ਸੋ ਇਸ ਤਰ੍ਹਾਂ ਜਦੋਂ ਫੌਜ ਦਾ ਬਹੁਤ ਨੁਕਸਾਨ ਹੋਇਆ, ਕੋਈ ਵੀ ਬਟਾਲੀਅਨ ਅੰਦਰ ਦਾਖਲ ਨਾ ਹੋ ਸਕੀ, ਤੇ ਇਸ ਕਰਕੇ ਫਿਰ ਉਹਨਾਂ ਨੇ ਟੈਂਕ ਵਾੜਨ ਦਾ ਜਿਹੜਾ ਉਹ ਇਰਾਦਾ ਬਣਿਆ। ਤੇ ਤਕਰੀਬਨ ਫਿਰ ਉਹ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਦਸ ਵਜੇ ਜਿਹੜਾ ਹੈ ਨਾ ਪਹਿਲਾ ਟੈਂਕ ਜਿਹੜਾ ਹੈ ਉਹ ਲੰਗਰ ਹਾਲ ਵਾਲੀ ਡਿਊਟੀ ਹੈ ਜਿਹੜੀ ਉੱਧਰ ਉਹ ਦਾਖਲ ਹੁੰਦਾ। ਤੇ ਉਹ ਟੈਂਕ ਜਿਹੜਾ, ਕਿਉਂਕਿ ਟੈਂਕ ਦੀ ਸਰਚ ਲਾਈਟ ਜਿਹੜੀ ਹੈ ਬਹੁਤ ਤੇਜ਼ ਹੁੰਦੀ ਹੈ, ਤੇ ਉਹ ਜਿੱਧਰ ਵੀ ਸਰਚ ਲਾਈਟ ਪੈਂਦੀ ਹੈ ਤੇ ਅੱਗੇ ਕੋਈ ਵੀ ਨਜ਼ਰ ਨਹੀਂ ਆਉਂਦਾ ਕਿਸੇ ਨੂੰ, ਤੇ ਉਹ ਦਿਮਾਗ 'ਤੇ ਵੀ ਅਸਰ ਕਰਦੀ ਹੈ। ਤੇ ਜਿਹੜਾ ਪਹਿਲਾ ਟੈਂਕ ਸੀ ਉਹ ਦੁੱਖ ਭੰਜਨੀ ਬੇਰੀ ਦੇ ਕੋਲ ਜਦੋਂ ਇੱਧਰੋਂ ਸਾਈਡ ਤੋਂ ਆਉਂਦਾ ਤਾਂ ਇਹ ਦੇਖੋ ਉੱਥੇ ਕਰਾਮਾਤ ਵਰਤਦੀ ਹੈ ਕਿ ਉਹਦੀ ਸਰਚ ਲਾਈਟ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ, ਕਿਉਂਕਿ ਲਾਈਟ ਤੋਂ ਬਿਨਾਂ ਤੇ ਅੱਗੇ ਨਜ਼ਰ ਹੀ ਕੁਝ ਕੁਝ ਨਹੀਂ ਸੀ ਆਉਂਦਾ ਵੀ ਕਿੱਧਰ ਨੂੰ ਕੀ ਸਿੰਘਾਂ ਨੇ, ਕਿਹੜੇ ਮੋਰਚੇ ਨੇ ਕਿੱਧਰ ਨੂੰ ਅਟੈਕ ਕਰਨਾ, ਕਿੱਧਰ ਨੂੰ ਜਾਣਾ। ਤੇ ਫਿਰ ਦੂਜਾ ਟੈਂਕ ਮੰਗਾਇਆ ਜਾਂਦਾ, ਉਹਦੀ ਵੀ ਸਰਚ ਲਾਈਟ ਖਰਾਬ ਹੋ ਜਾਂਦੀ ਹੈ। ਫਿਰ ਤੀਜਾ ਟੈਂਕ ਆਉਂਦਾ, ਉਹਦੀ ਵੀ ਸਰਚ ਲਾਈਟ ਖਰਾਬ ਹੁੰਦੀ ਹੈ। ਫਿਰ ਜਦੋਂ ਇਹ ਦੇਖਦੇ ਨੇ ਵੀ ਕੋਈ ਕਰਾਮਾਤ ਵਾਪਰ ਰਹੀ ਹੈ ਤੇ ਫਿਰ ਬਖਤਰਬੰਦ ਗੱਡੀ ਜਿਹੜੀ ਹੈ ਉਹ ਮੰਗਾਈ ਜਾਂਦੀ ਹੈ। ਤੇ ਬਖਤਰਬੰਦ ਗੱਡੀ ਦੇ ਵਿੱਚ ਪੈਰਾ ਮਿਲਟਰੀ ਫੋਰਸ ਜਿਹੜੇ ਕਮਾਂਡੋ ਸੀ ਉਹਨਾਂ ਨੂੰ ਭੇਜਿਆ ਗਿਆ। ਤੇ ਉੱਧਰ ਜਨਰਲ ਸੁਬੇਗ ਸਿੰਘ ਜਿਹੜੇ ਨੇ ਅਕਾਲ ਤਖਤ ਦੇ ਬਾਹਰ ਉਹਨਾਂ ਦਾ ਮੋਰਚਾ ਲੱਗਿਆ ਸੀ, ਬਹੁਤ ਪੱਕੀ ਉਹਨਾਂ ਨੇ ਮੋਰਚੇ ਕੀਤੇ ਸਨ, ਤਿਆਰੀ ਵਿੱਚ ਸਨ, ਸਾਰੇ ਸਿੰਘ ਚੜ੍ਹਦੀ ਕਲਾ ਵਿੱਚ ਨੇ, ਕੋਈ ਘਬਰਾਏ ਨਹੀਂ, ਡੋਲੇ ਨਹੀਂ। ਤੇ ਭਾਵੇਂ ਉਹ ਭੁੱਖੇ ਪਿਆਸੇ ਸੀ ਤੇ ਕਿਉਂਕਿ ਉਹਨਾਂ ਨੂੰ ਕੋਈ ਖਾਣ ਪੀਣ ਦੀਆਂ ਰਸਤਾਂ ਵਸਤਾਂ ਸਹੀ ਨਹੀਂ ਸੀ ਪਹੁੰਚ ਰਹੀਆਂ, ਤੇ ਇਸ ਕਰਕੇ ਉੱਧਰ ਜਨਰਲ ਸੁਬੇਗ ਸਿੰਘ ਨੇ ਜਦੋਂ ਦੇਖਦੇ ਨੇ ਕਿ ਬਖਤਰਬੰਦ ਗੱਡੀ ਜਿਹੜੀ ਆ ਉਹ ਅੱਗੇ ਵੱਧ ਰਹੀ ਹੈ, ਨਾਲ ਕਮਾਂਡੋ ਨੇ, ਪੈਰਾਮਿਲਟਰੀ ਫੋਰਸਜ ਨੇ, ਸਾਰੀਆਂ ਫੌਜਾਂ ਨੇ, ਤੇ ਜਨਰਲ ਸੁਬੇਗ ਸਿੰਘ ਨੇ ਬੜਾ ਜਿਹੜਾ ਉਹ ਫਿਰ ਫੁਰਤੀ ਵਿਖਾਈ। ਸੰਤ ਜਰਨੈਲ ਸਿੰਘ ਹੋਣਾਂ ਕੋਲ ਗਏ ਥੱਲੇ ਭੋਰਾ ਸਾਹਿਬ, ਉੱਥੋਂ ਫਿਰ ਜਿਹੜਾ ਰੌਕਟ ਲਾਂਚਰ ਹੈ ਜਿਹੜਾ ਉਹ ਲਿਆਂਦਾ ਪੀ ਆਰ ਜੀ, ਤੇ ਉਹਦੇ ਨਾਲ ਫਿਰ ਉਹ ਬਖਤਰਬੰਦ ਗੱਡੀ ਨੂੰ ਉਡਾਇਆ ਉਹਨਾਂ ਨੇ। ਤੇ ਇਸ ਕਰਕੇ ਫਿਰ ਜਿਹੜਾ ਕੁਲਦੀਪ ਬਰਾੜ ਨੂੰ ਪਤਾ ਲੱਗਿਆ, ਬੜਾ ਉਹ ਹੈਰਾਨ ਹੋਇਆ ਕਿ ਸਾਨੂੰ ਪਤਾ ਨਹੀਂ ਸੀ ਕਿ ਸਿੰਘਾਂ ਕੋਲ ਇਹੋ ਜਿਹੇ ਹਥਿਆਰ ਹਨ ਕਿ ਰਾਕਟ ਲਾਂਚਰ ਵੀ ਉਹਨਾਂ ਕੋਲ ਹੋਣਗੇ, ਉਮੀਦ ਨਹੀਂ ਸੀ ਉਹਨਾਂ ਨੂੰ, ਕਿਉਂਕਿ ਉਹ ਸੂਹ ਹਾਸਲ ਨਹੀਂ ਸੀ ਕਰ ਸਕੇ ਤੇ ਇਹਨਾਂ ਕੋਲ ਹਥਿਆਰ ਕਿੰਨੇ ਕੁ ਮਾਰੂ ਨੇ। ਇਸ ਕਰਕੇ ਬੜਾ ਜੱਦੋ ਜਹਿਦ ਜਿਹੜਾ ਉਹਨਾਂ ਨੂੰ ਕਰਨਾ ਪਿਆ। ਫਿਰ ਦੂਜੇ ਪਾਸੇ ਉਹਨਾਂ ਨੇ ਟੈਂਕ ਤੋਪਾਂ ਜਿਹੜੀਆਂ ਉਹ ਬਾੜਨ ਦੀ ਕੋਸ਼ਿਸ਼ ਕੀਤੀ ਤੇ ਫਿਰ ਜਿਹੜਾ ਹੈ ਜੱਦੋ ਜਹਿਦ ਹੁੰਦੀ ਰਹੀ, ਤਾਬੜ ਤੋੜ ਗੋਲੀਆਂ ਜਿਹੜੀਆਂ ਸੀ ਚੱਲਦੀਆਂ ਰਹੀਆਂ, ਜਵਾਬੀ ਕਾਰਵਾਈ ਸਿੰਘ ਹਮਲਾ ਕਰਦੇ ਰਹੇ। ਤੇ ਪਰ ਫਿਰ ਇਹਨਾਂ ਨੇ ਸਕੀਮਾਂ ਬਣਾਈਆਂ ਵੀ ਆਪਾਂ ਅੰਦਰ ਨਹੀਂ ਦਾਖਲ ਹੋ ਸਕਦੇ ਜਿੰਨਾ ਚਿਰ, ਕਿਉਂਕਿ ਇਹਨਾਂ ਦਾ ਟਾਰਗੇਟ ਦਿੱਤਾ ਹੋਇਆ ਸੀ ਕਿ ਟੈਨ ਗਾਰਡ ਜਿਹੜੀ ਹੈ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਿਹੜੇ ਪਰਿਕਰਮਾ ਵਾਲੇ ਕਮਰੇ ਆ ਉਹਨਾਂ ਨੂੰ ਕਬਜ਼ੇ ਵਿੱਚ ਲੈਣਾ, ਕਬਜ਼ੇ ਵਿੱਚ ਲੈ ਕੇ ਤੁਸੀਂ ਅਕਾਲ ਤਖਤ ਸਾਹਿਬ ਤੇ ਪਹੁੰਚਣਾ। ਪੈਰਾਮਿਲਟਰੀ ਫੋਰਸ ਨਾਲ ਸੀ ਤੇ ਨਾਲ ਜਿਹੜੀ ਛੱਬੀ ਬਟਾਲੀਅਨ ਸੀ ਉਹਦੀ ਡਿਊਟੀ ਉਹਨੂੰ ਲਾਈ ਗਈ ਸੀ, ਟਾਰਗੇਟ ਦਿੱਤਾ ਗਿਆ ਸੀ ਵੀ ਤੁਸੀਂ ਗੁਰੂ ਰਾਮਦਾਸ ਸਰਾਂ ਜਿਹੜੀ ਉੱਧਰ ਲੰਗਰ ਹਾਲ ਵਾਲੀ ਜਿਹੜੀ ਸਰਾਂ ਆ ਸਾਰੀ ਨਾ, ਤੇ ਉਹਦੇ ਤੇ ਸਾਰੇ ਤੇ ਕਬਜ਼ਾ ਕਰਨਾ ਤੁਸੀਂ, ਕਿ ਉਹ ਗੁਰੂ ਨਾਨਕ ਨਿਵਾਸ ਵੀ ਸੀ, ਬਾਬਾ ਅਟਲ ਰਾਏ ਜੀ ਦਾ ਸਥਾਨ ਸੀ, ਭਾਵੇਂ ਉਧਰ ਬੱਬਰ ਖਾਲਸਾ ਨੇ ਬਹੁਤ ਤਕੜੇ ਮੋਰਚੇ ਲਾਏ ਸਨ, ਪਰ ਉਹ ਵੀ ਆਪਣੀ ਜਿਹੜਾ ਮਿੱਥੇ ਸਮੇਂ ਅਨੁਸਾਰ ਕਾਰਵਾਈ ਵਿੱਚ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਬੱਬਰ ਖਾਲਸਾ ਦੇ ਸਿੰਘ ਬੜੇ ਉਹਨਾਂ ਦੇ ਤਕੜੇ ਸਿੰਘ ਸੀ, ਉਹ ਬੜਾ ਡਟ ਕੇ ਮੁਕਾਬਲਾ ਕਰ ਰਹੇ ਸਨ। ਸੋ ਇਸ ਕਰਕੇ ਬੜਾ ਇਹ ਘਾਣ ਹੁੰਦਾ ਰਿਹਾ, ਬਹੁਤ ਜਿਹੜਾ ਹੈ ਨੁਕਸਾਨ ਹੋਇਆ ਸਿੰਘਾਂ ਦਾ, ਸੰਗਤ ਦਾ ਤੇ ਫੌਜ ਦਾ, ਬਹੁਤ ਜ਼ਿਆਦਾ ਵੱਡਾ ਨੁਕਸਾਨ ਸਹਿਣਾ ਪਿਆ ਫੌਜ ਨੂੰ।
ਜਦੋਂ ਇਹਨਾਂ ਨੇ ਵੇਖਿਆ ਵੀ ਇਹ ਹੁਣ ਸਾਡੀ ਕਾਰਵਾਈ ਜਿਹੜੀ ਆ ਉਹ ਢਿੱਲੀ ਪੈ ਰਹੀ ਹੈ, ਤੇ ਫਿਰ ਕੁਲਦੀਪ ਬਰਾੜ ਜਿਹੜਾ ਨਾ ਫਿਰ ਉਹ ਸੁੰਦਰ ਜਿਹੜਾ ਉਹਨੂੰ ਕਹਿੰਦੇ ਨੇ ਵੀ ਤੁਸੀਂ ਉੱਪਰ ਗੱਲ ਕਰੋ ਵੀ ਹੁਣ ਇਹ ਗੱਲ ਨਹੀਂ ਬਣਦੀ ਪਈ, ਸਾਨੂੰ ਵੱਡੇ ਟੈਂਕ ਅੰਦਰ ਵਾੜਨੇ ਪੈਣਗੇ, ਦਿੱਲੀ ਤੋਂ ਪਰਮਿਸ਼ਨ ਲੈਣੀ ਪੈਣੀ ਸੀ। ਜਨਰਲ ਵੈਦਿਆ ਨਾਲ ਉਹ ਗੱਲ ਕਰਦੇ ਨੇ, ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਜਿਹੜੀ ਮੌਕੇ ਦੀ ਉਹਦੇ ਨਾਲ ਗੱਲ ਕਰਦੇ ਨੇ, ਤੇ ਫਿਰ ਅੱਧੇ ਘੰਟੇ ਬਾਅਦ ਉਹਨਾਂ ਨੂੰ ਪਰਮਿਸ਼ਨ ਮਿਲਦਾ ਵੀ ਤੁਸੀਂ ਜੋ ਕਰਨਾ ਕਰੋ, ਇਹ ਮੋਰਚਾ ਜਿਹੜਾ ਆਪਰੇਸ਼ਨ ਹੈ ਇਹਨੂੰ ਤੁਸੀਂ ਸਫਲ ਹੋਣਾ ਚਾਹੀਦਾ। ਫਿਰ ਉਸ ਤੋਂ ਬਾਅਦ ਇਹਨਾਂ ਵੱਡੇ ਟੈਂਕ, ਵੱਡੀਆਂ ਤੋਪਾਂ ਜਿਹੜੀਆਂ ਉਹ ਵੀ ਲੰਗਰ ਹਾਲ ਵਾਲੀ ਸਾਈਡ ਤੋਂ, ਉਹ ਡਿਊਟੀ ਤੋਂ ਇਹਨਾਂ ਨੇ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚੋਂ ਹੁੰਦੇ ਹੋਏ ਹੌਲੀ ਹੌਲੀ ਜਿਹੜੇ ਅੱਗੇ ਵਧਣੇ ਸ਼ੁਰੂ ਹੁੰਦੇ ਨੇ। ਤੇ ਇੰਨਾ ਕੁਝ ਕਰਦਿਆਂ ਕਰਦਿਆਂ ਤਕਰੀਬਨ ਜਿਹੜਾ ਇਹਨਾਂ ਨੂੰ ਨਾ ਦੋ ਕੁ ਵਜੇ ਦਾ ਸਮਾਂ ਜਿਹੜਾ ਹੋ ਚੁੱਕਿਆ ਸੀ। ਜਿਹੜੇ ਮੌਜੂਦਾ ਉੱਥੇ ਗਵਾਹ ਨੇ ਚਸ਼ਮਦੀਦ ਤੇ ਗਿਆਨੀ ਪੂਰਨ ਸਿੰਘ ਜੀ ਜਿਹੜੇ ਉਸ ਵੇਲੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਸਨ, ਉਹਨਾਂ ਦੀ ਹੱਡ ਬੀਤੀ ਹੈ, ਸਾਰਾ ਵਰਤਾਂਤ ਉਹਨਾਂ ਨੇ ਵੇਖਿਆ, ਕਿਉਂਕਿ ਉਹ ਪੰਜ ਦੀ ਰਾਤ ਨੂੰ ਦਰਬਾਰ ਸਾਹਿਬ Harmandir Sahib ਦੇ ਅੰਦਰ ਹੀ ਉੱਪਰ ਛੱਤ ਤੇ ਸਾਰੇ ਸਿੰਘ ਸੀ, ਨਾਲ ਬਾਈ ਸਿੰਘ ਤਕਰੀਬਨ ਸਨ ਉਹ, ਤੇ ਉਹ ਵੇਖਦੇ ਰਹੇ ਸਾਰੇ ਵੀ ਇਹ ਸਾਰਾ ਕੁਝ ਹੁੰਦਾ ਰਿਹਾ ਜਿਹੜਾ। ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈ ਇਹ ਫੌਜੀ ਕਾਰਵਾਈ ਹੁੰਦੀ ਰਹੀ, ਬਹੁਤ ਕਤਲੇਆਮ ਹੋਇਆ, ਸਿੰਘਾਂ ਨੇ ਮੋਰਚੇ ਨਹੀਂ ਛੱਡੇ, ਘਬਰਾਏ ਨਹੀਂ, ਡੋਲੇ ਨਹੀਂ, ਡਟ ਕੇ ਮੁਕਾਬਲਾ ਜਿਹੜਾ ਕਰਦੇ ਰਹੇ। ਤੇ ਉਹ ਇੰਨਾ ਤਕੜਾ ਹਮਲਾ ਜਦੋਂ ਵੇਖਿਆ ਵੀ ਟੈਂਕ ਤੋਪਾਂ ਵੜ ਚੁੱਕੀਆਂ ਨੇ, ਤੇ ਫਿਰ ਭਾਈ ਅਮਰੀਕ ਸਿੰਘ ਜੀ, ਭਾਈ ਰਿਸ਼ਪਾਲ ਸਿੰਘ ਜੀ ਜਿਹੜੇ ਇਹ ਪੰਥਕ ਆਗੂ ਸਨ, ਨਾਲ ਜਿਹੜੇ ਜਿੰਨੇ ਵੀ ਫੈਡਰੇਸ਼ਨ ਦੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਜਿਹੜੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲ ਜਾਂਦੇ ਨੇ ਭੋਰਾ ਸਾਹਿਬ ਦੇ ਵਿੱਚ ਥੱਲੇ, ਤੇ ਉਹ ਬੇਨਤੀ ਕਰਨ ਜਾਂਦੇ ਨੇ ਕਿ ਸੰਤ ਜੀ ਤੇ ਕਿਰਪਾ ਕਰੋ। ਤੇ ਇਹ ਕਹਿਣ ਤੋਂ ਪਹਿਲਾਂ ਹੀ ਸੰਤ ਜਰਨੈਲ ਸਿੰਘ ਹੁਣਾਂ ਨੇ ਕਹਿ ਦਿੱਤਾ ਸੀ ਵੀ ਸਿੰਘੋ ਹੁਣ ਸਮਾਂ ਆ ਗਿਆ, ਮੇਰੇ ਲਈ ਕੋਈ ਨਵਾਂ ਹੁਕਮ ਨਾ ਕਰਿਓ, ਮੈਂ ਅਰਦਾਸ ਕਰ ਚੁੱਕਿਆ। ਇਸ ਕਰਕੇ ਤਾਂ ਭਾਈ ਅਮਰੀਕ ਸਿੰਘ ਨੂੰ ਸੰਤ ਜਰਨੈਲ ਸਿੰਘ ਹੁਣਾਂ ਨੇ ਕਿਹਾ, ਭਾਈ ਤੁਸੀਂ ਅੱਗੇ ਕੌਮ ਦੀ ਵਾਂਗਡੋਰ ਸੰਭਾਲਣੀ ਹੈ, ਜੇ ਤੁਸੀਂ ਇੱਥੋਂ ਨਿਕਲ ਸਕਦੇ ਹੋ ਤੇ ਨਿਕਲ ਜਾਓ। ਤੇ ਭਾਈ ਅਮਰੀਕ ਸਿੰਘ ਜੀ ਕਹਿਣ ਲੱਗੇ ਵੀ ਨਹੀਂ, ਕਿਉਂਕਿ ਉਹ ਕਸਮਾਂ ਖਾ ਚੁੱਕੇ ਸੀ ਸਾਰੇ ਇਕੱਠੇ ਜਿਉਣ ਤੇ ਇਕੱਠੇ ਮਰਨ ਦੀਆਂ, ਇਸ ਕਰਕੇ ਕਹਿਣ ਲੱਗੇ ਵੀ ਅਸੀਂ ਵੀ ਨਹੀਂ ਜਾਣਾ, ਅਸੀਂ ਵੀ ਇੱਥੇ ਜੂਝ ਕੇ ਸ਼ਹੀਦੀ ਪਾਉਣੀ ਹੈ। ਤੇ ਸਾਰੇ ਸਿੰਘ ਚੜ੍ਹਦੀ ਕਲਾ ਵਿੱਚ ਇਹ ਆਵਾਜ਼ ਉਹਨਾਂ ਨੇ ਦਿੱਤੀ। ਤੇ ਬਸ ਫਿਰ ਤਕਰੀਬਨ ਦੋ ਢਾਈ ਵਜੇ ਤੋਂ ਬਾਅਦ ਜਿਹੜਾ ਤਿੰਨ ਤਿੰਨ ਕੁ ਵਜੇ ਦੇ ਵਿੱਚ ਜਿਹੜਾ ਨਾ ਜਨਰਲ ਸੁਬੇਗ ਸਿੰਘ ਜੀ ਦੇ ਨਾਲ ਟਾਕਰਾ ਹੁੰਦਾ, ਕਿਉਂਕਿ ਜਨਰਲ ਸੁਬੇਗ ਸਿੰਘ ਦਾ ਮੋਰਚਾ ਜਿਹੜਾ ਅਕਾਲ ਤਖਤ ਸਾਹਿਬ ਦੇ ਬਾਹਰ ਲੱਗਿਆ ਸੀ, ਤੇ ਇਹ ਟੈਂਕ ਤੋਪਾਂ ਬਖਤਰਬੰਦ ਗੱਡੀਆਂ ਜੁੱਤੇ ਪਾਏ ਇਹਨਾਂ ਨੇ, ਬੇਅਦਬੀ ਹੁੰਦੀ ਆ ਦੇਖੋ Harmandir Sahib ਦੀ, ਇਹ ਪਾਪੀ ਅੱਗੇ ਨੂੰ ਵੱਧਦੇ ਜਾ ਰਹੇ ਨੇ, ਟੈਂਕ ਤੋਪਾਂ ਦੇ ਗੋਲੇ ਦਾਗੇ ਜਾ ਰਹੇ ਨੇ, ਢਹਿ ਢੇਰੀ ਹੋ ਰਿਹਾ, ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ ਗਿਆ, ਡਿਊਟੀ ਸਾਹਿਬ ਨੂੰ ਢਾਹ ਦਿੱਤਾ ਗਿਆ, ਇੱਧਰੋਂ ਜਿਹੜੀ ਮੇਨ ਸੀ ਸਾਰੇ ਇਹ ਬਹੁਤ ਹੀ ਉੱਥੇ ਜਿਹੜਾ ਭਿਆਨਕ ਮੰਜ਼ਰ ਬਣਿਆ। ਤੇ ਉਸ ਤੋਂ ਬਾਅਦ ਤੇ ਜਨਰਲ ਸੁਬੇਗ ਸਿੰਘ ਫਿਰ ਮੋਰਚੇ ਵਿੱਚ ਡਟੇ ਸਨ ਤੇ ਜਨਰਲ ਸੁਬੇਗ ਸਿੰਘ ਦੇ ਨਾਲ ਜਿਹੜਾ ਉਹ ਫੌਜ ਦਾ ਮੁਕਾਬਲਾ ਹੁੰਦਾ ਤੇ ਢਾਈ ਤਿੰਨ ਵਜੇ ਦਾ ਜਿਹੜਾ ਸਮਾਂ ਉਹ ਦੱਸਦੇ ਨੇ ਕਿ ਜਨਰਲ ਸੁਬੇਗ ਸਿੰਘ ਦੇ ਬਰਸਟ ਵੱਜਦੇ ਨੇ, ਗੋਲੀਆਂ ਵੱਜਦੀਆਂ। ਤੇ ਜਦੋਂ ਸਿੰਘਾਂ ਨੂੰ ਪਤਾ ਲੱਗਿਆ, ਕੁਝ ਸਿੰਘਾਂ ਨੇ ਵੇਖਿਆ ਵੀ ਜਨਰਲ ਸੁਬੇਗ ਸਿੰਘ ਜਿਹੜੇ ਨੇ ਜ਼ਖਮੀ ਹੋ ਗਏ ਨੇ, ਤੇ ਸਿੰਘਾਂ ਨੇ ਮੌਕਾ ਬਚਾ ਕੇ ਜਨਰਲ ਸੁਬੇਗ ਸਿੰਘ ਨੂੰ ਚੁੱਕ ਕੇ ਜਿਹੜਾ ਇਹਨਾਂ ਥੱਲੇ ਭੋਰਾ ਸਾਹਿਬ ਲੈ ਕੇ ਗਏ, ਜਿੱਥੇ ਸੰਤ ਜਰਨੈਲ ਸਿੰਘ ਹੋਣਾਂ ਦਾ ਆਸਣ ਸੀ। ਤੇ ਜਦੋਂ ਅਜੇ ਉਹ ਸਹਿਕਦੇ ਸੀ, ਜਨਰਲ ਸੁਬੇਗ ਸਿੰਘ ਦੀ ਸ਼ਹੀਦੀ ਨਹੀਂ ਸੀ ਹੋਈ, ਅਜੇ ਸਵਾਸ ਚੱਲਦੇ ਨੇ ਤੇ ਉਹ ਅਜੇ ਵੀ ਉਹਨਾਂ ਦੇ ਚਿਹਰੇ ਤੇ ਕੋਈ ਘਬਰਾਹਟ ਨਹੀਂ ਹੈ ਜਨਰਲ ਸੁਬੇਗ ਸਿੰਘ ਦੇ, ਤੇ ਅਜੇ ਵੀ ਚੜ੍ਹਦੀ ਕਲਾ ਵਿੱਚ ਨੇ ਉਹ। ਤੇ ਜਾ ਕੇ ਸੰਤ ਜਰਨੈਲ ਸਿੰਘ ਹੋਣਾਂ ਦੇ ਗੋਦੀ ਵਿੱਚ ਉਹਨਾਂ ਨੂੰ ਪਾਇਆ, ਸੀਸ ਉਹਨਾਂ ਦਾ ਗੋਦੀ ਵਿੱਚ ਹੈ ਸੰਤ ਜੀ ਦੇ। ਤੇ ਜਨਰਲ ਸੁਬੇਗ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਤੇ ਹੁਣ ਸਮਾਂ ਆ ਗਿਆ, ਤੇ ਕਹਿਣ ਲੱਗੇ ਵੀ ਮੇਥੋਂ ਬਹੁਤ ਭੁੱਲਾਂ ਹੋਈਆਂ ਹੋਣਗੀਆਂ, ਇਸ ਮੈਦਾਨੇ ਜੰਗ ਵਿੱਚ ਜੂਝਦਿਆਂ ਹੋਇਆਂ ਮੇਥੋਂ ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਤੇ ਕਿਰਪਾ ਕਰਿਓ, ਅਰਦਾਸ ਕਰਿਓ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਮੇਰੀਆਂ ਭੁੱਲਾਂ ਬਖਸ਼ਾ ਦਿਓ। ਤੇ ਬਸ ਇੱਕ ਦੋ ਮਿੰਟ ਹੀ ਜਿਹੜੀ ਉਹਨਾਂ ਦੀ ਵਾਰਤਾਲਾਪ ਹੁੰਦੀ ਹੈ ਤੇ ਸੰਤ ਜਰਨੈਲ ਸਿੰਘ ਹੁਣ ਕਹਿਣ ਲੱਗੇ ਕਿ ਜਨਰਲ ਸੁਬੇਗ ਸਿੰਘ ਜੀ ਨੂੰ ਕਿ ਤੁਸੀਂ ਘਬਰਾਓ ਨਾ, ਤੁਸੀਂ ਚੜ੍ਹਦੀ ਕਲਾ ਵਿੱਚ ਆਪਣਾ ਫਰਜ਼ ਨਿਭਾ ਕੇ ਚੱਲੇ ਹੋ, ਧਰਮ ਦੇ ਲੇਖੇ ਜਿੰਦ ਲਾ ਕੇ ਚੱਲੇ ਹੋ, ਪਰ ਸਮੇਂ ਦਾ ਜਿਹੜਾ ਥੋੜ੍ਹਾ ਜਿਹਾ ਵਕਫੇ ਦਾ ਹੀ ਫਰਕ ਹੈ, ਤੁਸੀਂ ਚੱਲੋ, ਅਸੀਂ ਤੁਹਾਡੇ ਨਾਲ ਤੁਹਾਡੇ ਪਿੱਛੇ ਹੀ ਆ ਰਹੇ ਹਾਂ। ਉਹਨਾਂ ਨੇ ਇਸ਼ਾਰਾ ਕਰ ਦਿੱਤਾ। ਭਾਵ ਕੀ ਸੀ ਵੀ ਅਸੀਂ ਵੀ ਸ਼ਹਾਦਤ ਜਾਂ ਸ਼ਹਾਦਤ ਦਾ ਜਾਮ ਪੀਣਾ ਤੇ ਤੁਸੀਂ ਸ਼ਹਾਦਤ ਦਾ ਜਾਮ ਪੀ ਰਹੇ ਹੋ ਤੇ ਅਸੀਂ ਤੁਹਾਡੇ ਪਿੱਛੇ ਹੀ ਆ ਰਹੇ ਹਾਂ। ਤੇ ਇੰਨਾ ਕਰਦੇ ਕਰਦੇ ਕਹਿੰਦੇ ਜਿਹੜੇ ਅਖੀਰੀ ਸਵਾਸ ਜਨਰਲ ਸੁਬੇਗ ਸਿੰਘ ਨੇ ਸੰਤ ਜਰਨੈਲ ਸਿੰਘ ਹੋਣਾਂ ਦੇ ਗੋਦੀ ਵਿੱਚ ਲਿਆ ਤੇ ਜੈਕਾਰਾ ਛੱਡਿਆ ਤੇ ਪਤਾ ਲੱਗਿਆ ਵੀ ਚੜ੍ਹਾਈ ਕਰ ਗਏ ਨੇ। ਇੱਕ ਪਾਸੇ ਉਹਨਾਂ ਦਾ ਸਰੀਰ ਰੱਖਿਆ ਗਿਆ, ਬੜੇ ਸਤਿਕਾਰ ਨਾਲ ਉਹਨਾਂ ਦੇ ਉੱਤੇ ਬਸਤਰ ਪਾ ਦਿੱਤੇ ਗਏ। ਉਸ ਤੋਂ ਬਾਅਦ ਫਿਰ ਸੰਤ ਜਰਨੈਲ ਸਿੰਘ ਹੋਣੀ ਆਪਣਾ ਨਿਤਨੇਮ ਕਰਦੇ ਨੇ, ਅੰਮ੍ਰਿਤ ਵੇਲਾ ਹੋ ਚੁੱਕਿਆ ਸੀ ਤੇ ਸਿਮਰਨ ਭਜਨ ਬੰਦਗੀ ਕਰਦੇ ਨੇ। ਤੇ ਬਾਹਰ ਬਹੁਤ ਜ਼ਿਆਦਾ ਜਿਹੜੇ ਨੇ ਨਾ ਗੋਲਿਆਂ ਦੇ ਆਵਾਜ਼ ਜਿਹੜੀ ਤਾਬੜਤੋੜ ਹਮਲੇ ਤੇਜ਼ ਹੋ ਗਏ ਨੇ। ਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਦੇਖਿਆ ਵੀ ਹੁਣ ਟੈਂਕ ਉੱਪਰ ਚੜ੍ਹ ਗਏ ਨੇ ਆ ਕੇ, ਹੁਣ ਕੋਈ ਹੱਲ ਨਹੀਂ ਹੈ। ਤੇ ਉਹਨਾਂ ਨੇ ਵੀ ਫੈਸਲਾ ਕਰ ਲਿਆ ਵੀ ਹੁਣ ਬਾਹਰ ਚੱਲੀਏ, ਮੈਦਾਨੇ ਜੰਗ ਸਾਹਮਣੇ ਡਟ ਕੇ ਮੁਕਾਬਲਾ ਕਰੀਏ। ਤੇ ਸਿੰਘਾਂ ਨੂੰ ਕਿਹਾ ਤੇ ਉਸ ਤੋਂ ਪਹਿਲਾਂ ਜਾਣ ਤੋਂ ਪਹਿਲਾਂ ਫਿਰ ਅਰਦਾਸ ਕਰਦੇ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਦੇ ਪਾਵਨ ਸਥਾਨ ਤੇ ਸੇਵਾ ਨਿਭਾਉਂਦਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਕਲਯੁਗੀ ਜੀਵਾਂ ਕੋਲੋਂ ਬਖਸ਼ ਲੈਣੀਆਂ। ਤੇ ਇੱਕ ਅਰਦਾਸ ਹੈ, ਬਸ ਇੱਕੋ ਹੀ ਮੰਗ ਹੈ ਸਤਿਗੁਰੂ ਸੱਚੇ ਪਾਤਸ਼ਾਹ, ਤੇ ਮੈਨੂੰ ਵਾਰ-ਵਾਰ ਓਨੇ ਵਾਰ ਮੈਂ ਹਜੇ ਜਨਮ ਲਵਾਂ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਪੂਰੀਆਂ ਨਾ ਹੋ ਜਾਣ, ਖਾਲਸਾ ਰਾਜ ਕਾਇਮ ਨਾ ਹੋ ਸਕੇ। ਉਹਨਾਂ ਦੀ ਮੰਗ ਕੀ ਸੀ, ਮੰਗਿਆ ਕੀ ਸਤਿਗੁਰਾਂ ਕੋਲੋਂ? ਉਹਨਾਂ ਨੇ ਖਾਲਸੇ ਦੀ ਚੜ੍ਹਦੀ ਕਲਾ ਤੇ ਖਾਲਸਾ ਰਾਜ ਮੰਗਿਆ ਕਿ ਓਨਾ ਚਿਰ ਮੈਨੂੰ ਦੁਨੀਆ ਤੇ ਭੇਜਦੇ ਰਹੋ ਤੇ ਜਿੰਨਾ ਚਿਰ ਖਾਲਸਾ ਰਾਜ ਕਾਇਮ ਨਹੀਂ ਹੋ ਜਾਂਦਾ। ਤੇ ਇਸ ਕਰਕੇ ਬਸ ਹੋਰ ਕੋਈ ਉਹਨਾਂ ਨੇ ਕੋਈ ਬੇਨਤੀ ਨਹੀਂ ਕੀਤੀ, ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਤੇ ਬਾਹਰ ਤਕਰੀਬਨ ਜਦੋਂ ਆਉਂਦੇ ਨੇ ਸਾਢੇ ਅੱਠ ਤੋਂ ਨੌ ਵਜੇ ਦਾ ਸਮਾਂ ਜਿਹੜਾ ਇਤਿਹਾਸ ਦੱਸਦਾ, ਤੇ ਨਾਲ ਭਾਈ ਅਮਰੀਕ ਸਿੰਘ ਹੋਣੀ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਬਾਹਰ ਆਉਂਦੇ ਨੇ। ਜਦੋਂ ਪਹਿਲਾਂ ਭਾਈ ਅਮਰੀਕ ਸਿੰਘ ਸਾਹਮਣੇ ਸਨ ਤੇ ਅਮਰੀਕ ਸਿੰਘ ਦਾ ਸਾਹਮਣੇ ਟਾਕਰਾ ਹੁੰਦਾ ਤੇ ਅਮਰੀਕ ਸਿੰਘ ਦੇ ਛਾਤੀ 'ਚ ਬਰੈਸਟ ਵੱਜਦੇ ਨੇ, ਗੋਲੇ ਵੱਜਦੇ ਨੇ ਤੇ ਭਾਈ ਅਮਰੀਕ ਸਿੰਘ ਜਿਹੜੇ ਨੇ ਪਹਿਲਾਂ ਸ਼ਹੀਦੀ ਦਾ ਜਾਮ ਪੀ ਜਾਂਦੇ ਨੇ, ਥੱਲੇ ਡਿੱਗਦੇ ਨੇ ਦਰਬਾਰ ਸਾਹਿਬ ਵੱਲ ਨੂੰ, ਨਿਸ਼ਾਨ ਸਾਹਿਬ ਜਿਹੜੇ ਲੱਗੇ ਨੇ ਮੀਰੀ ਪੀਰੀ ਦੇ ਦੋਨੋਂ, ਇਹ ਉੱਥੋਂ ਹੀ ਇਹਨਾਂ ਦਾ ਜਿਹੜਾ ਸਾਹਮਣੇ ਟਾਕਰਾ ਹੁੰਦਾ ਹੈ। ਤੇ ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਹੁਣਾਂ ਦਾ ਵੀ ਸਾਹਮਣੇ ਡਟ ਕੇ ਮੁਕਾਬਲਾ ਉਹਨਾਂ ਨੇ ਕੀਤਾ, ਜਿੰਨਾ ਜਿੰਨੇ ਉਹਨਾਂ ਕੋਲ ਹਥਿਆਰ ਸਨ ਉਸ ਮੁਤਾਬਕ ਚੜ੍ਹਦੀ ਕਲਾ ਵਿੱਚ ਉਹ ਡਟੇ ਰਹੇ। ਸਾਹਮਣੇ ਹਿੱਕ ਤਾਣ ਕੇ ਉਹਨਾਂ ਨੇ ਛਾਤੀ ਵਿੱਚ ਬਰੈਸਟ ਖਾਧੇ, ਗੋਲੀਆਂ ਖਾਧੀਆਂ ਤੇ ਇਸ ਕਰਕੇ ਡੋਲੇ ਨਹੀਂ, ਘਬਰਾਏ ਨਹੀਂ। ਤੇ ਅਖੀਰ ਫਿਰ ਜਦੋਂ ਬਸ ਜ਼ਿਆਦਾ ਜ਼ਖਮੀ ਹੋ ਗਏ ਸਨ, ਬਰੈਸਟ ਜ਼ਿਆਦਾ ਵੱਜੇ ਤੇ ਫਿਰ ਉਹ ਜਿਹੜਾ Harmandir Sahib ਵੱਲੋਂ ਉਹਨਾਂ ਦਾ ਮੁੱਖ ਸੀ, ਸੀਸ ਸੀ, ਜਦੋਂ ਡਿੱਗਦੇ ਨੇ ਤੇ ਇਸ ਕਰਕੇ ਬਸ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਤੇ ਹੋਰ ਵੀ ਸਿੰਘ ਨੇ ਜਿਹੜੇ ਉਹ ਚੜ੍ਹਾਈ ਕਰ ਜਾਂਦੇ ਨੇ, ਸ਼ਹੀਦੀ ਪਾ ਜਾਂਦੇ ਨੇ। ਤੇ ਉਸ ਤੋਂ ਬਾਅਦ ਗਿਆਨੀ ਪੂਰਨ ਸਿੰਘ ਜੀ ਦੱਸਦੇ ਨੇ, ਕਹਿੰਦੇ ਵੀ ਸਾਰਾ ਦਿਨ ਤਾਬੜ ਤੋੜ ਹਮਲੇ ਹੁੰਦੇ ਰਹੇ ਕਿ ਇਹਨਾਂ ਨੂੰ ਪਤਾ ਨਹੀਂ ਸੀ ਲੱਗ ਸਕਿਆ ਵੀ ਸੰਤ ਜਰਨੈਲ ਸਿੰਘ ਚੜ੍ਹਾਈ ਕਰ ਗਏ ਨੇ, ਸ਼ਹੀਦੀ ਪਾ ਗਏ ਨੇ। ਪਰ ਉਹ ਉਹਨਾਂ ਨੂੰ ਮਨ ਮਨ ਵਿੱਚ ਅਜੇ ਵੀ ਖੌਫ ਸੀ, ਕੁਲਦੀਪ ਬਰਾੜ ਦੇ ਮਨ ਵਿੱਚ ਅਜੇ ਬਹੁਤ ਵੱਡਾ ਡਰ ਸੀ ਵੀ ਸੰਤ ਜਰਨੈਲ ਸਿੰਘ ਹੋਣੀ ਕਿਤੇ ਦਰਬਾਰ ਸਾਹਿਬ ਦੇ ਅੰਦਰ ਨਾ ਹੋਣ ਜਾਂ ਕਿਤੇ ਉਹਨਾਂ ਨੇ ਪੱਕਾ ਮੋਰਚਾ ਹੋਰ ਨਾ ਬਣਾਇਆ ਹੋਵੇ। ਇਸ ਕਰਕੇ ਫਿਰ ਉਹਨਾਂ ਨੇ ਸਾਢੇ ਕੁ ਚਾਰ ਵਜੇ ਅਨਾਉਂਸਮੈਂਟ ਕਰਦੇ ਨੇ ਕੁਲਦੀਪ ਬਰਾੜ ਵੀ ਜਿੰਨੇ ਵੀ ਸਿੰਘ ਅੰਦਰ ਨੇ, ਮੋਰਚਿਆਂ 'ਚ ਨੇ, ਉਹ ਬਾਹਰ ਆ ਜਾਓ, ਅਸੀਂ ਸਾਰੇ Harmandir Sahib ਤੇ ਆਪਣੇ ਕਬਜ਼ੇ ਵਿੱਚ ਲੈ ਲਿਆ, ਅਸੀਂ ਆਪਣਾ ਮੋਰਚਾ ਜਿਹੜਾ ਫਤਿਹ ਕਰ ਲਿਆ, ਵੀ ਅਸੀਂ ਕੁਝ ਨਹੀਂ ਕਵਾਂਗੇ, ਸਾਰੇ ਹੱਥ ਖੜ੍ਹੇ ਕਰਕੇ ਬਾਹਰ ਆਓ, ਸਰਾਵਾਂ ਵਿੱਚੋਂ ਬਾਹਰ ਆਓ। Harmandir Sahib ਦੇ ਵਿੱਚ ਵੀ ਅਨਾਉਂਸਮੈਂਟ ਕੀਤੀ ਕਿ ਵੀ ਜਿਹੜੇ ਸਿੰਘ ਅੰਦਰ ਨੇ ਉਹ ਬਾਹਰ ਆ ਜਾਣ। ਸਾਢੇ ਚਾਰ ਵਜੇ ਅਨਾਉਂਸਮੈਂਟ ਹੁੰਦੀ ਹੈ, ਪੰਦਰਾਂ ਕੁ ਮਿੰਟ ਦਾ ਸਮਾਂ ਜਿਹੜਾ ਉਹਨਾਂ ਨੇ ਦਿੱਤਾ ਸੀ। ਕਹਿੰਦੇ ਵੀ ਅਸੀਂ ਸੋਚਿਆ, ਗਿਆਨੀ ਮੋਹਨ ਸਿੰਘ ਤੇ ਗਿਆਨੀ ਪੂਰਨ ਸਿੰਘ ਕਹਿੰਦੇ ਵੀ ਅਸੀਂ ਸਲਾਹ ਕੀਤੀ ਵੀ ਆਪਾਂ ਹੱਥ ਖੜ੍ਹੇ ਕਰਕੇ ਬਾਹਰ ਨਹੀਂ ਜਾਣਾ। ਕੁਝ ਸੰਗਤਾਂ ਜਿਹੜੀਆਂ ਸੀ, ਸੇਵਾਦਾਰ ਜਿਹੜੇ ਸੀ, ਕਹਿੰਦੇ ਉਹ ਪਹੁੰਚ ਗਏ, ਬਾਹਰ ਆ ਗਏ, ਪਰ ਕਹਿੰਦੇ ਅਸੀਂ ਉਹਨਾਂ ਦੇ ਰਾਹੀਂ ਮੈਸੇਜ ਭੇਜਿਆ ਸੀ ਕਿ ਜਾ ਕੇ ਉਸ ਅਫਸਰ ਨੂੰ ਸੁਨੇਹਾ ਲਾ ਦਿਓ ਵੀ ਦੋ ਸਿੰਘ ਸਾਹਿਬਾਨ ਅੰਦਰ ਨੇ ਤੇ ਇਸ ਕਰਕੇ ਉਹ ਬਾਹਰ ਨਹੀਂ ਆਉਣਗੇ। ਤੇ ਇਸ ਕਰਕੇ ਕਹਿੰਦੇ ਵੀ ਕਿਉਂ? ਕਿਉਂਕਿ ਉਹ ਹੱਥ ਖੜ੍ਹੇ ਕਰਕੇ ਨਹੀਂ ਆਉਣਗੇ, ਉਹਨਾਂ ਨੇ ਪ੍ਰਣ ਕਰ ਲਿਆ ਵੀ ਅਸੀਂ ਇੱਥੇ ਹੀ ਸ਼ਹਾਦਤ ਦਾ ਜਾਮ ਪੀਣਾ, ਸਾਡੇ ਲਈ ਕੋਈ ਗੱਲ ਨਹੀਂ, ਕੋਈ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਜੇ ਬਚਾਉਣਾ, ਕਹਿੰਦੇ ਵੀ ਸਾਨੂੰ ਇੱਥੇ ਹੀ ਬਚਾ ਲੈਣਗੇ। ਤੇ ਇਸ ਕਰਕੇ ਉਹ ਕਹਿੰਦੇ ਵੀ ਤਾਬੜਤੋੜ ਹਮਲਾ ਹੁੰਦਾ ਰਿਹਾ। ਉਸ ਤੋਂ ਬਾਅਦ ਫਿਰ ਪੰਜ ਵਜੇ ਦਾ ਟਾਈਮ ਸੀ, ਪੰਜ ਤੋਂ ਤਕਰੀਬਨ ਪੌਣੇ ਕੁ ਅੱਠ ਵਜੇ ਦਾ ਟਾਈਮ ਹੁੰਦਾ, ਕਹਿੰਦੇ ਤਾਬੜਤੋੜ ਫਾਇਰਿੰਗ ਹੁੰਦੀ ਹੈ। ਇੱਧਰ ਨੂੰ ਵੀ ਕਹਿੰਦੇ ਵੈਰੀ ਜ਼ਾਲਮ ਜਿਹੜੇ ਨੇ ਪਾਪੀ ਵੱਧਦੇ ਨੇ, Harmandir Sahib ਦੇ ਅੰਦਰ ਗੋਲੀਆਂ ਜਿਹੜੀਆਂ ਉਹ ਚੱਲੀਆਂ। ਛੇ ਜੂਨ ਨੂੰ ਜਿਹੜਾ ਹੈ ਨਾ ਸ਼ਾਮ ਨੂੰ ਪੌਣੇ ਕੁ ਅੱਠ ਵਜੇ Harmandir Sahib ਦਰਬਾਰ ਸਾਹਿਬ ਦੇ ਅੰਦਰ ਗੋਲੀਆਂ ਚੱਲਦੀਆਂ ਨੇ, ਜਿਹਦੇ ਵਿੱਚ ਪਹਿਲੀ ਗੋਲੀ ਜਿਹੜੀ ਹੈ ਗਿਆਨੀ ਅਵਤਾਰ ਸਿੰਘ ਜਿਹੜੇ ਰਾਗੀ ਸਿੰਘ ਸਨ, ਉਹ kirtan ਦੀ ਸੇਵਾ ਨਿਭਾ ਰਹੇ ਸਨ। ਹੁਣ ਇੱਕ ਗੱਲ ਦੇਖਿਓ ਕਿ ਇੰਨੀ ਤਾਬੜ ਤੋੜ ਫਾਇਰਿੰਗ, ਐਡੇ ਐਡੇ ਤੋਪਾਂ ਦੇ ਗੋਲੇ ਦਾਗੇ ਗਏ, ਇੰਨਾ ਕਤਲੇਆਮ ਕੀਤਾ ਗਿਆ, ਪਰ ਦਰਬਾਰ ਸਾਹਿਬ ਦੀ ਜਿਹੜੀ ਮਰਿਆਦਾ ਸੀ ਨਾ ਉਹ ਨਹੀਂ ਸੀ ਰੁਕੀ।
ਦਰਬਾਰ ਸਾਹਿਬ ਦੀ ਮਰਿਆਦਾ ਨਿਤਨੇਮ ਵੀ ਹੋ ਰਿਹਾ ਸੀ, ਅੰਮ੍ਰਿਤ ਵੇਲਾ kirtan ਵੀ ਹੋ ਰਿਹਾ ਸੀ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਜਾਪ ਵੀ ਹੋਇਆ। ਤੇ ਉਸ ਸਮੇਂ ਵੀ ਦੇਖੋ ਪੌਣੇ ਅੱਠ ਵਜੇ kirtan ਦੀ ਸੇਵਾ ਗਿਆਨੀ ਅਵਤਾਰ ਸਿੰਘ ਨਿਭਾ ਰਹੇ ਸਨ। ਤੇ ਗਿਆਨੀ ਪੂਰਨ ਸਿੰਘ ਜੀ ਦੱਸਦੇ ਨੇ, ਕਹਿੰਦੇ ਅਸੀਂ ਜਿਹੜੀ ਚੌਰ ਸਾਹਿਬ ਦੀ ਸੇਵਾ ਮਹਾਰਾਜ ਦੇ ਤਾਬਿਆਂ ਬੈਠ ਕੇ ਕਰ ਰਹੇ ਸੀ, ਤੇ ਇਹ ਕਹਿੰਦੇ ਇੱਕ ਗੋਲੀ ਆਉਂਦੀ ਹੈ ਤੇ ਉਹ ਗਿਆਨੀ ਅਵਤਾਰ ਸਿੰਘ ਦੇ ਪੱਟ ਵਿੱਚ ਲੱਗਦੀ ਹੈ, ਤੇ ਦੋ ਗੋਲੀਆਂ ਕਹਿੰਦੇ ਸਾਡੇ ਸੀਸ ਦੇ ਉੱਤੋਂ ਲੰਘ ਜਾਂਦੀਆਂ ਨੇ ਚੌਰ ਕਰਦਿਆਂ ਦੇ, ਤੇ ਤੀਜੀ ਗੋਲੀ ਫਿਰ ਜਿੱਥੇ ਗੱਦੀਆਂ ਰੱਖੀਆਂ ਨੇ ਸਿਰਹਾਣੀ ਸਾਹਿਬ ਜਿਹੜਾ ਉਹਦੇ ਵਿੱਚੋਂ ਪਾਰ ਹੁੰਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਗੋਲੀ ਆ ਕੇ ਵੱਜਦੀ ਹੈ। ਜਦੋਂ ਸਾਡੇ ਹਿਰਦੇ ਬਹੁਤ ਬਲੂੰਦਰੇ ਗਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਪੀਆਂ ਨੇ ਗੋਲੀਆਂ ਮਾਰੀਆਂ ਜਦੋਂ, ਤਾਂ ਬਾਵਨ ਅੱਖਰੀ ਬਾਣੀ ਜਿੱਥੇ ਹੈ ਕਹਿੰਦੇ ਉਹਦੇ ਵਿੱਚੋਂ ਇਹ ਗੋਲੀ ਲੰਘੀ ਹੈ। ਅੱਜ ਵੀ ਉਸ ਸਰੂਪ ਅਸੀਂ ਦਰਸ਼ਨ ਕਰਦੇ ਹਾਂ, ਹੱਥ ਲਿਖਤ ਸਰੂਪ ਸੀ, ਵੱਡਾ ਸਰੂਪ ਹੈ। ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਦਰਸ਼ਨ ਸੰਗਤਾਂ ਨੂੰ ਕਰਾਏ ਜਾਂਦੇ ਆ ਛੇ ਜੂਨ ਸੱਤ ਜੂਨ ਨੂੰ। ਇਸ ਕਰਕੇ ਇਹ ਬਹੁਤ ਵੱਡਾ ਦਰਦਨਾਕ ਹਾਦਸਾ ਸੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਲੱਗਣੀਆਂ, ਦਰਬਾਰ ਸਾਹਿਬ ਦੇ ਅੰਦਰ ਗੋਲੀਆਂ ਲੱਗਣੀਆਂ। ਕਹਿੰਦੇ ਫਿਰ ਇੱਕ ਪਾਸਿਓਂ ਗੋਲੀ ਜਿਹੜੀ ਹੈ ਪਿੱਛੇ ਹਰ ਕੀ ਪੌੜੀ ਵਾਲੇ ਗੇਟ ਤੋਂ ਆਉਂਦੀ ਹੈ, ਉਹ ਰੇਲਿੰਗ ਦੇ ਵਿੱਚੋਂ ਹੁੰਦੀ ਹੋਈ ਗਿਆਨੀ ਅਵਤਾਰ ਸਿੰਘ ਦੇ ਦੂਜੀ ਲੱਤ ਵਿੱਚ ਲੱਗਦੀ ਹੈ। ਪਹਿਲੀ ਗੋਲੀ ਪੱਟ ਵਿੱਚ ਲੱਗਦੀ ਹੈ ਤੇ ਦੂਜੀ ਜਿਹੜੀ ਹੈ ਉਹ ਗੋਡੇ ਤੋਂ ਹੇਠਾਂ ਲੱਗਦੀ ਹੈ। ਬਹੁਤ ਗੰਭੀਰ ਰੂਪ ਵਿੱਚ ਗਿਆਨੀ ਅਵਤਾਰ ਸਿੰਘ ਜ਼ਖਮੀ ਹੋਏ। ਕਹਿੰਦੇ ਅਸੀਂ ਉਹਨਾਂ ਨੂੰ ਫਿਰ ਜਿਹੜੇ ਸੇਵਾਦਾਰ ਸੀ ਨਾਲ ਉਹਨਾਂ ਨੇ ਸੰਭਾਲਿਆ, ਦਸਤਾਰਾਂ ਉਤਾਰ ਕੇ ਜਿਹੜਾ ਉਹਨਾਂ ਦੇ ਪੱਟੀਆਂ ਕੀਤੀਆਂ ਗਈਆਂ, ਖੂਨ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਖੂਨ ਨਹੀਂ ਸੀ ਰੁਕ ਰਿਹਾ। ਇਸ ਕਰਕੇ ਉਹ ਵੀ ਚੜ੍ਹਦੀ ਕਲਾ ਵਿੱਚ ਸਨ, ਘਬਰਾਏ ਨਹੀਂ ਸਨ ਗਿਆਨੀ ਅਵਤਾਰ ਸਿੰਘ ਜੀ। ਉਹ ਕਹਿੰਦੇ ਵੀ ਫਿਰ ਜਿਹੜਾ ਬਾਹਰੋਂ ਇੱਕ ਸੇਵਾਦਾਰ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਨਾਲ ਕੁਝ ਫੌਜੀ ਸਿੰਘ ਨੇ ਜਿਹੜੇ ਉਹ ਭੇਜੇ ਜਾਂਦੇ ਨੇ ਤੇ ਉਹ ਫਿਰ ਆ ਕੇ ਸਾਨੂੰ ਦੱਸਦੇ ਨੇ ਵੀ ਤੁਹਾਨੂੰ ਬੁਲਾਇਆ ਬਾਹਰ, ਅਸੀਂ ਲੈਣ ਆਏ ਹਾਂ, ਤੁਹਾਨੂੰ ਕੁਝ ਨਹੀਂ ਕਿਹਾ ਜਾਣਾ ਤੇ ਅਸੀਂ ਆਰਾਮ ਨਾਲ ਤੁਰੇ ਜਾ ਰਹੇ ਹਾਂ। ਤੇ ਕਹਿੰਦੇ ਜਦੋਂ ਸਾਹਮਣੇ ਅਸੀਂ ਬਾਹਰ ਨਿਕਲ ਰਹੇ ਸੀ ਨਾ, ਤੇ ਉਦੋਂ ਬਰਾੜ ਨੇ ਕਹਿੰਦੇ ਅਨਾਉਂਸਮੈਂਟ ਕੀਤੀ ਵੀ ਇਹਨਾਂ ਤੇ ਕਿਸੇ ਨੇ ਗੋਲੀ ਨਹੀਂ ਚਲਾਉਣੀ। ਕੁਲਦੀਪ ਬਰਾੜ ਸਾਹਮਣੇ ਸੀ ਤੇ ਉਹ ਕਹਿੰਦੇ ਵੀ ਜਦੋਂ ਅਸੀਂ ਉਹਦੇ ਕੋਲ ਗਏ ਤੇ ਉਹਨਾਂ ਨੇ ਸਾਨੂੰ ਪਹਿਲਾ ਸਵਾਲ ਹੀ ਇਹ ਕੀਤਾ ਵੀ ਦੱਸੋ ਸੰਤ ਜਰਨੈਲ ਸਿੰਘ ਜੀ ਕਿੱਥੇ ਨੇ। ਤੇ ਗਿਆਨੀ ਪੂਰਨ ਸਿੰਘ ਕਹਿਣ ਲੱਗੇ ਵੀ ਸਾਨੂੰ ਪਤਾ ਨਹੀਂ ਸੀ ਉਹਨਾਂ ਬਾਰੇ, ਤੇ ਅਸੀਂ ਕਿਹਾ ਵੀ ਸਾਨੂੰ ਕੋਈ ਉਹਨਾਂ ਬਾਰੇ ਪਤਾ ਨਹੀਂ ਹੈ। ਭਾਵੇਂ ਇਹ ਜਿਹੜਾ ਹੈ ਇਹ ਛੇ ਵਜੇ ਇਹਨਾਂ ਨੇ ਜਿਹੜੀ ਰੇਡੀਓ ਤੇ ਨਾ ਅਨਾਉਂਸਮੈਂਟ ਕਰ ਚੁੱਕੇ ਸਨ, ਇਹ ਜਿਹੜੀ ਕੁਲਦੀਪ ਬਰਾੜ ਦਾ ਇਹ ਰੇਡੀਓ ਤੇ ਬਿਆਨ ਆ ਗਿਆ ਸੀ ਵੀ ਸੰਤ ਜਰਨੈਲ ਸਿੰਘ ਹੋਣੀ ਜਿਹੜੇ ਨੇ ਨਾ ਵੀ ਉਹ ਅਸੀਂ ਸ਼ਹੀਦ ਕਰ ਦਿੱਤੇ ਨੇ ਤੇ ਉਹ ਕਿਤੇ ਬਾਹਰ ਲੁਕੇ ਸਨ ਕਿਸੇ ਦੇ ਘਰ ਵਿੱਚ। ਇਹਨਾਂ ਨੇ ਦੇਖੋ ਕਿੱਡਾ ਇਹ ਗੱਲ ਬਣਾਈ ਝੂਠੀ, ਤੇ ਇਸ ਕਰਕੇ ਇਹ ਇਲਜ਼ਾਮ ਲਾਇਆ ਵੀ ਉਹ ਕਿਸੇ ਬਾਹਰ ਘਰ ਵਿੱਚ ਕਮਰੇ ਵਿੱਚ ਲੁਕੇ ਸਨ, ਅਸੀਂ ਉਹਨਾਂ ਤੇ ਅਟੈਕ ਕੀਤਾ, ਹਮਲਾ ਕੀਤਾ ਵੀ ਅਸੀਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਇਹ ਛੇ ਸਾਢੇ ਛੇ ਵਜੇ ਜਿਹੜੀ ਖਬਰ ਫੈਲ ਗਈ ਸੀ, ਹਾਲਾਂਕਿ ਉਹਨੂੰ ਉਦੋਂ ਤੱਕ ਨਹੀਂ ਸੀ ਪਤਾ ਵੀ ਜਦ ਸੰਤ ਜਰਨੈਲ ਸਿੰਘ ਹੋਣੀ ਕਿੱਥੇ ਨੇ, ਜਾਂ ਉਹ ਜਿਉਂਦੇ ਨੇ ਜਾਂ ਉਹ ਸ਼ਹੀਦ ਹੋ ਗਏ ਨੇ, ਉਹਨਾਂ ਨੂੰ ਕੋਈ ਖਬਰ ਨਹੀਂ ਸੀ।
ਇਸ ਕਰਕੇ ਪਰ ਫਿਰ ਵੀ ਕਹਿੰਦੇ ਸਾਨੂੰ ਪੁੱਛਿਆ ਗਿਆ ਸੀ, ਕਿਹਾ ਵੀ ਨਹੀਂ ਅਸੀਂ ਤੇ ਉਹ ਕਹਿਣ ਲੱਗੇ ਵੀ ਦਰਬਾਰ ਸਾਹਿਬ ਦੇ ਅੰਦਰ ਉਹਨਾਂ ਦਾ ਮੋਰਚਾ। ਕਹਿੰਦੇ ਨਹੀਂ ਜੀ, ਦਰਬਾਰ ਸਾਹਿਬ ਅੰਦਰ ਕੋਈ ਮੋਰਚਾ ਨਹੀਂ ਹੈ। ਮਸ਼ੀਨ ਗੰਨਾਂ ਵੇੜੀਆਂ ਨੇ। ਉਹ ਕਹਿੰਦੇ ਜੀ ਦਰਬਾਰ ਸਾਹਿਬ ਦੇ ਅੰਦਰੋਂ ਕੋਈ ਗੋਲੀ ਨਹੀਂ ਚੱਲੀ, ਕੋਈ ਹਥਿਆਰ ਨਹੀਂ ਹੈ ਦਰਬਾਰ ਸਾਹਿਬ ਦੇ ਅੰਦਰ, ਕੇਵਲ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਾ ਵਿੱਚ ਹਾਜ਼ਰ ਸੀ, ਜਿੰਨੇ ਵੀ ਗ੍ਰੰਥੀ ਸਿੰਘ ਸੀ ਜਾਂ ਸੇਵਾਦਾਰ ਸੀ ਉਹੀ ਨੇ। ਉਹ ਕਹਿਣ ਲੱਗੇ ਵੀ ਸਾਨੂੰ ਤਸੱਲੀ ਨਹੀਂ ਹੋ ਰਹੀ, ਵੀ ਜਾਓ ਫਿਰ ਡਿਊਟੀ ਲਾਈ ਨਾਲ ਅਫਸਰਾਂ ਦੀ ਵੀ ਜਾ ਕੇ ਅੰਦਰ ਤਲਾਸ਼ੀ ਲਓ। ਫਿਰ ਕਹਿੰਦੇ ਵੀ ਉਹ ਚਾਰ ਪੰਜ ਜਿਹੜੇ ਨੇ ਮਿਲਟਰੀ ਵਾਲੇ ਵੱਡੇ ਅਫਸਰ ਵੀ ਨੇ ਨਾਲ, ਉਹਨਾਂ ਦੇ ਦੂਜੇ ਹੈਲਪਰ ਵੀ ਨੇ। ਤੇ ਉਹ ਫਿਰ ਜਦੋਂ ਕਹਿੰਦੇ ਲਾਚੀ ਬੇਰੀ ਕੋਲ ਅਸੀਂ ਆਏ ਨਾ, ਕਹਿੰਦੇ ਸਾਨੂੰ ਉਹਨਾਂ ਨੇ ਮੂਹਰੇ ਲਾ ਲਿਆ। ਉਹ ਕਹਿਣ ਲੱਗੇ ਵੀ ਜੇ Harmandir Sahib ਦੇ ਅੰਦਰੋਂ ਗੋਲੀ ਚੱਲਦੀ ਹੈ ਨਾ, ਜੇ ਸਾਡੇ ਤੇ ਅਟੈਕ ਹੁੰਦਾ ਤੇ ਅਸੀਂ ਤੁਹਾਡੇ ਗੋਲੀ ਮਾਰ ਦੇਣੀ ਹੈ, ਤੁਸੀਂ ਇਹ ਦੇਖ ਲਓ। ਤੇ ਉਹ ਕਹਿਣ ਲੱਗੇ ਵੀ ਗੋਲੀ ਕਿਹਨੇ ਚਲਾਉਣੀ ਅੰਦਰ ਦਰਬਾਰ ਸਾਹਿਬ ਦੇ ਅੰਦਰ ਤੇ ਕੋਈ ਹੈ ਹੀ ਨਹੀਂ, ਮੋਰਚਾ ਹੀ ਕੋਈ ਨਹੀਂ ਹੈ ਦਰਬਾਰ ਸਾਹਿਬ ਦੇ ਅੰਦਰ। ਇਸ ਕਰਕੇ ਫਿਰ ਅਸੀਂ ਗਏ, ਕਹਿੰਦੇ ਉੱਪਰੋਂ ਲੈ ਕੇ ਉਹਨਾਂ ਨੇ ਸਾਰੀ ਤਲਾਸ਼ੀ ਕੀਤੀ। ਹਾਲਾਂਕਿ ਉਹਨਾਂ ਨੇ ਕਹਿੰਦੇ ਜਿਹੜੇ ਕਾਰਪੇਟ ਵਿਛੇ ਸਨ, ਕਾਰਪੇਟ ਚੱਕ ਚੱਕ ਕੇ ਵੀ ਉਹਨਾਂ ਨੇ ਜਿਹੜੇ ਦੇਖਿਆ ਵੀ ਇੱਥੇ ਕੋਈ ਅਸਲਾ ਤੇ ਨਹੀਂ ਹੈ, ਪਰ ਉਹਨਾਂ ਨੂੰ ਤਸੱਲੀ ਹੋਈ ਵੀ ਵਾਕਈ ਅੰਦਰ ਕੋਈ ਮੋਰਚਾ ਨਹੀਂ, ਅੰਦਰੋਂ ਕੋਈ ਗੋਲੀ ਨਹੀਂ ਚੱਲੀ। ਤੇ ਉਦੋਂ ਕਹਿੰਦੇ ਗਿਆਨੀ ਅਵਤਾਰ ਸਿੰਘ ਸੀ ਜਿਹੜੇ ਨਾ, ਅਸੀਂ ਜਾ ਕੇ ਦੇਖਿਆ ਜਦੋਂ ਦੋ ਘੰਟਿਆਂ ਬਾਅਦ ਤਕਰੀਬਨ ਜਿਹੜਾ ਗਏ ਤੇ ਉਹ ਜਦੋਂ ਅਸੀਂ ਦੇਖਿਆ ਵੀ ਸਾਡਾ ਸਿੰਘ ਜ਼ਖਮੀ ਹੋ ਗਿਆ, ਵੀ ਉਹ ਕਹਿਣ ਲੱਗੇ ਵੀ ਅਸੀਂ ਇਹਨੂੰ ਹਸਪੀਟਲ ਭੇਜ ਦਿੰਦੇ ਹਾਂ। ਜਦੋਂ ਟਾਰਚ ਮਾਰ ਕੇ ਉਹਨੂੰ ਵੇਖਿਆ ਗਿਆ ਤੇ ਕਹਿੰਦੇ ਉਦੋਂ ਉਹ ਸਵਾਸ ਤਿਆਗ ਚੁੱਕੇ ਸਨ, ਸ਼ਹਾਦਤ ਸ਼ਹੀਦੀ ਪਾ ਚੁੱਕੇ ਸਨ, ਚੜ੍ਹਾਈ ਕਰ ਗਏ ਸਨ। ਇਸ ਕਰਕੇ ਕਹਿੰਦੇ ਬਹੁਤ ਭਿਆਨਕ ਮੰਜ਼ਰ ਸੀ। ਫਿਰ ਉਹਦਾ ਸਰੀਰ ਜਿਹੜਾ ਉਹਨਾਂ ਨੇ ਚਾਦਰ ਵਿੱਚ ਪਾਇਆ ਗਿਆਨੀ ਅਵਤਾਰ ਸਿੰਘ ਦਾ, ਦਰਬਾਰ ਸਾਹਿਬ ਦੇ ਵਿੱਚੋਂ ਫੌਜ ਜਿਹੜੀ ਉਹ ਬਾਹਰ ਲੈ ਕੇ ਆਉਂਦੀ ਹੈ। ਤੇ ਇਸ ਕਰਕੇ ਫਿਰ ਸਾਰੀ ਰਾਤ ਕਹਿੰਦੇ ਤਾਬੜ ਤੋੜ ਗੋਲੀਆਂ ਚੱਲਦੀਆਂ ਰਹੀਆਂ। ਕਹਿੰਦੇ ਸਾਡੀ ਡਿਊਟੀ ਦਰਬਾਰ ਸਾਹਿਬ ਵਿੱਚ, ਅਸੀਂ ਆਪਣਾ ਜਿਹੜਾ ਉਹ ਪਹਿਰਾ ਦਿੰਦੇ ਰਹੇ ਛੇ ਤਰੀਕ ਦੀ ਰਾਤ ਨੂੰ। ਤੇ ਸਾਰਾ ਇਹ ਭਿਆਨਕ ਮੰਜ਼ਰ ਸੀ ਛੇ ਤਰੀਕ ਨੂੰ ਜਿਹੜਾ ਬਹੁਤ ਕਹਿੰਦੇ ਸਾਰੀ ਰਾਤ ਹੀ ਤਾਬੜਤੋੜ ਗੋਲੀਆਂ ਚੱਲਦੀਆਂ ਰਹੀਆਂ, ਕਿਉਂਕਿ ਉਹਨਾਂ ਨੂੰ ਇਹ ਸੀਗਾ ਵੀ ਅਜੇ ਵੀ ਸਿੰਘਾਂ ਦੇ ਮੋਰਚੇ ਪੱਕੇ ਸਨ, ਸਿੰਘ ਅਜੇ ਵੀ ਡਟੇ ਹੋਏ ਸਨ ਅੰਦਰੋਂ, ਅਜੇ ਵੀ ਉਹ ਮੁਕਾਬਲਾ ਕਰ ਰਹੇ ਸਨ, ਪਰ ਉਹਨਾਂ ਦਾ ਟਾਰਗੇਟ ਜਿਹੜਾ ਹਜੇ ਵੀ ਉਹਨਾਂ ਨੂੰ ਤਸੱਲੀ ਨਹੀਂ ਸੀ ਹੋਈ ਵੀ ਸਾਡਾ ਟਾਰਗੇਟ ਪੂਰਾ ਹੋ ਚੁੱਕਿਆ। ਸੋ ਇਸ ਕਰਕੇ ਆਪਾਂ ਇਹ ਛੇ ਜੂਨ ਦਾ ਇਤਿਹਾਸ ਆਪ ਸੰਗਤਾਂ ਨਾਲ ਸੰਖੇਪ ਰੂਪ ਸਾਂਝ ਪਾਈ ਹੈ। ਕੱਲ੍ਹ ਨੂੰ ਸੱਤ ਜੂਨ ਦਾ ਜਿਹੜਾ ਹੈ ਅੰਮ੍ਰਿਤ ਵੇਲੇ ਦਾ ਜਿਹੜਾ ਆਪਾਂ ਫਿਰ ਇਹ ਅਗਲੀ ਵੀਡੀਓ ਦੇ ਰਾਹੀਂ ਆਪ ਜੀ ਨੂੰ ਦੱਸਾਂਗੇ ਕਿਵੇਂ ਸੱਤ ਜੂਨ ਨੂੰ ਕਿਹੜੀਆਂ-ਕਿਹੜੀਆਂ ਘਟਨਾਵਾਂ ਵਾਪਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।